Preview.
ਨਿਰਣੇ ਕੇਂਦਰੀ ਨੇਤ੍ਰਿਤਵ ਨੇ ਲਿਆ ਹੈ, ਉਹਦੀ ਜਾਣਕਾਰੀ ਮੈਨੂੰ ਗੁਰਦਾਸਪੁਰ ਚੱਲਿਆ ਹੋਇਆ ਸੀ ਤੇ ਗੱਡੀ 'ਚ ਹੀ ਮਿਲੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਨੇਤ੍ਰਿਤਵ ਦਾ, ਵਿਸ਼ੇਸ਼ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ, ਪਾਰਟੀ ਦੇ ਅਧਿਅਕਸ਼ ਜੇਪੀ ਨੱਡਾ ਜੀ ਦਾ, ਹੋਮ ਮਿਨਿਸਟਰ ਅਮਿਤ ਸ਼ਾਹ ਜੀ ਦਾ ਧੰਨਵਾਦੀ ਹਾਂ ਕਿ ਜਿਹੜਾ ਉਹਨਾਂ ਨੇ ਇਹ ਨਿਰਣੇ ਕੀਤਾ ਹੈ ਕਿ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਇਕੱਲੇ ਚੁਣਾਵ ਲੜੇਗੀ। ਮੈਨੂੰ ਇਹ ਲੱਗਦਾ ਹੈ ਕਿ ਇਹ ਨਿਰਣੇ ਪੰਜਾਬ ਦੇ ਹਿੱਤ ਦਾ ਨਿਰਣੇ ਹੈ, ਪੰਜਾਬੀਆਂ ਦੇ ਹਿੱਤ ਦਾ ਨਿਰਣੇ ਹੈ। ਔਰ ਭਾਰਤੀ ਜਨਤਾ ਪਾਰਟੀ ਪੂਰੇ ਪੰਜਾਬ ਦੇ ਅੰਦਰ ਉਹ ਬੜੀ ਦੇਰ ਸਰਕਾਰ 'ਚ ਰਹੇ ਹੈ, ਉਸ ਵੇਲੇ ਇਹ ਸਾਰੇ ਮੁੱਦੇ ਨਹੀਂ ਸੀ ਹੈਗੇ ਕਿਆ? ਉਹ ਮੰਤਰੀ ਪਦ ਦਾ ਵੀ ਆਨੰਦ ਬੜੀ ਦੇਰ ਲਿਆ ਉਹਨਾਂ ਨੇ, ਉਸ ਵੇਲੇ ਨਹੀਂ ਸੀ ਹੈਗੇ? ਕੇਵਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਨੇਤ੍ਰਿਤਵ ਚਾਹੁੰਦਾ ਹੈ ਕਿ ਪੰਜਾਬ ਨੂੰ ਇੱਕ ਸਾਫ਼ ਸੁਥਰਾ ਵਿਕਾਸ ਕਰਨ ਵਾਲਾ, ਪੰਜਾਬ ਦੇ ਨਾਲ ਲਗਾਤਾਰ ਜਿਹੜਾ ਧਰੋਹ ਹੋਇਆ ਹੈ, ਇਹ ਪਾਰਟੀਆਂ ਨੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਲ ਕੇ ਟੋਕਰੇ ਟੋਕਰੇ ਵੋਟਾਂ ਲੈ ਕੇ ਉਹਨਾਂ ਦੀਆਂ ਇੱਛਾਵਾਂ, ਆਕਾਂਕਸ਼ਾਵਾਂ ਦਾ ਕਤਲ ਕੀਤਾ ਹੈ, ਉਹਦੇ ਤੋਂ ਅਗਰ ਪੰਜਾਬ ਨੂੰ ਅਗਰ ਬਚਾਉਣਾ ਹੈ, ਪੰਜਾਬ ਨੂੰ ਵਿਕਾਸ ਦੀ ਰਾਹ ਤੇ ਪਾਣਾ ਹੈ, ਪੰਜਾਬ ਨੂੰ ਅਗਰ ਭ੍ਰਸ਼ਟਾਚਾਰ ਤੋਂ ਮੁਕਤ ਕਰਨਾ ਹੈ, ਪੰਜਾਬ ਦੀ ਜਵਾਨੀ ਨੂੰ ਅਗਰ ਨਸ਼ੇ ਤੋਂ ਬਚਾਉਣਾ ਹੈ, ਪੰਜਾਬ ਦੇ ਅੰਦਰ ਅਗਰ ਕਾਨੂੰਨ ਦਾ ਰਾਜ ਸਥਾਪਿਤ ਕਰਨਾ ਹੈ, ਔਰ ਇਹ ਇੱਕਮਾਤਰ ਵਿਕਲਪ ਹੁਣ ਅਗਰ ਪੰਜਾਬ ਕੋਲ ਕੋਈ ਬਚਿਆ ਹੈ, ਸਾਰਿਆਂ ਨੂੰ ਦੇਖ ਲਿਆ ਉਹਨਾਂ ਨੇ ਬਾਰ-ਬਾਰ, ਬੀਜੇਪੀ ਇੱਕਮਾਤਰ ਵਿਕਲਪ ਹੈ। ਔਰ ਬੀਜੇਪੀ ਦੇ ਨਾਲ ਨਰਿੰਦਰ ਭਾਈ ਮੋਦੀ ਹੈ, ਜਿਨ ਦੇਸ਼ ਹੀ ਨਹੀਂ ਪੂਰੀ ਦੁਨੀਆ ਦੇ ਅੰਦਰ ਹਿੰਦੁਸਤਾਨ ਦਾ ਡੰਕਾ ਵਜਾਇਆ। ਔਰ ਇਹ ਨਿਰਣੇ ਪੰਜਾਬ ਦੇ ਹਿੱਤ ਨੂੰ ਧਿਆਨ 'ਚ ਰੱਖ ਕੇ ਨਰਿੰਦਰ ਭਾਈ ਮੋਦੀ, ਨੱਡਾ ਜੀ ਨੇ ਔਰ ਅਮਿਤ ਸ਼ਾਹ ਜੀ ਨੇ ਕੀਤਾ, ਕਿਉਂਕਿ ਪੰਜਾਬ ਦੇ ਅੰਦਰ ਅਰਾਜਕਤਾ ਦਾ ਮਾਹੌਲ ਹੈ। ਪੰਜਾਬ ਦੇ ਲੋਕਾਂ ਨੇ ਬੜੀ ਉਮੀਦ ਨਾਲ ਜਿਹੜੀ ਸਰਕਾਰ ਬਣਾਈ ਸੀ, ਉਹ ਵੀ ਉਹਨਾਂ ਦੀਆਂ ਉਮੀਦਾਂ ਨੂੰ ਪੂਰਾ ਨਹੀਂ ਕਰ ਪਾਈ। ਇਸ ਕਰਕੇ ਪਾਰਟੀ ਨੂੰ ਲੱਗਦਾ ਹੈ ਕਿ ਪੰਜਾਬ ਨੂੰ ਅੱਜ ਇੱਕ ਰਾਸ਼ਟਰੀ ਪਾਰਟੀ ਦੀ ਜ਼ਰੂਰਤ ਹੈ, ਜਿਹੜੀ ਪੰਜਾਬ ਦੀ ਆਰਥਿਕ ਜਿਹੜੀ ਬਦਹਾਲੀ ਹੋਈ ਹੈ, ਜਿਹੜਾ ਪੰਜਾਬ ਦਾ ਨੌਜਵਾਨ ਨਸ਼ੇ ਨਾਲ ਡੁੱਬਿਆ ਪਿਆ ਹੈ, ਜਿਹੜਾ ਪੰਜਾਬ ਦਾ ਵਪਾਰੀ ਸਹਿਮਿਆ ਪਿਆ ਹੈ, ਜਿਹੜੀ ਇੰਡਸਟਰੀ ਪਲਾਇਨ ਕਰ ਰਹੀ ਹੈ, ਇਹਨੂੰ ਅਗਰ ਕੋਈ ਠੱਲ ਪਾ ਸਕਦਾ ਹੈ ਤੇ ਪੰਜਾਬ ਨੂੰ ਵਿਕਾਸ ਦੀਆਂ ਲੀਹਾਂ ਤੇ ਕੋਈ ਲੈ ਕੇ ਜਾ ਸਕਦਾ ਤੇ ਬੀਜੇਪੀ ਲੈ ਕੇ ਜਾ ਸਕਦੀ ਹੈ। ਇਸ ਕਰਕੇ ਪੰਜਾਬ ਤੇ ਪੰਜਾਬੀਅਤ ਦੇ ਹਿੱਤ 'ਚ ਲਿਆ ਇਹ ਨਿਰਣੇ ਹੈ। ਮੈਂ ਇੱਕ ਵਾਰੀ ਫਿਰ ਤੁਹਾਡੇ ਮਾਧਿਅਮ ਦੇ ਨਾਲ ਨਰਿੰਦਰ ਮੋਦੀ ਜੀ ਦਾ, ਨੱਡਾ ਜੀ ਦਾ, ਪਾਰਟੀ ਦੇ ਅਧਿਅਕਸ਼ ਜੀ ਦਾ ਔਰ ਅਮਿਤ ਭਾਈ ਸ਼ਾਹ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਨਿਰਣੇ ਲਿਆ ਔਰ ਪੂਰੇ ਜੋਸ਼ ਖਰੋਸ਼ ਨਾਲ ਪਾਰਟੀ 13 ਦੀਆਂ 13 ਪਾਰਲੀਮੈਂਟ ਸੀਟਾਂ ਲੜੇਗੀ। ਔਰ ਤੁਸੀਂ ਇਹ ਦੇਖਣਾ, ਇਹ ਪਰਿਣਾਮ ਵੀ ਬੜੇ ਸੁਖਦ ਆਣਗੇ।
ਇੱਕ ਧਾਰਮਿਕ ਆਗੂ ਦਾ
ਜ਼ਿੰਮੇਵਾਰੀ ਦਿੰਦੀ ਹੈ, ਤੁਸੀਂ ਲੜੋਗੇ ਇਲੈਕਸ਼ਨ?
ਜੇ ਤੁਹਾਨੂੰ ਦੀ ਪਾਰਟੀ ਦਿੰਦੀ ਹੈ।
ਨਹੀਂ ਨਹੀਂ, ਮੈਂ ਤਾਂ ਕਹਿ ਰਿਹਾ ਨਾ ਕਿ ਅਸੀਂ ਕਾਰਜਕਰਤਾ ਨੇ, ਪਾਰਟੀ ਭੂਮਿਕਾ ਤੈਅ ਕਰਦੀ।
ਜੇ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ?
ਨਹੀਂ, ਜੇ ਕੁਝ ਨਹੀਂ ਹੁੰਦਾ ਪਾਰਟੀ ਦੇ ਅੰਦਰ। ਕਮਲ ਦਾ ਨਿਸ਼ਾਨ ਕੈਂਡੀਡੇਟ ਹੈ ਔਰ ਅਸੀਂ ਸਭ ਉਹਨੂੰ ਜਿਤਾਉਣ ਦੇ ਲਈ
ਇੱਕ ਧਾਰਮਿਕ ਸੰਤ ਦੀ ਬੜੀ ਚਰਚਾ ਚੱਲ ਰਹੀ ਬੜੇ ਦਿਨਾਂ ਵੀ ਸ਼ਾਮਲ ਹੋਣ ਜਾ ਰਹੇ ਗੁਰਦਾਸਪੁਰ ਤੋਂ ਕੋਈ ਪਾਰਟੀ ਆ ਰਹੇ, ਸ਼ਾਹ ਜੀ ਸ਼ਾਮਲ ਕਰਾਉਣ ਜਾ ਰਹੇ।
ਬੀਜੇਪੀ ਦੇ ਦਰਵਾਜ਼ੇ ਸਭ ਐਸੇ ਲੋਕਾਂ ਲਈ ਜਿਹੜੇ ਪੰਜਾਬ ਤੇ ਪੰਜਾਬੀਅਤ ਨਾਲ ਪਿਆਰ ਕਰਦੇ ਨੇ, ਪੰਜਾਬ ਦੇ ਵਿਕਾਸ ਦੀ ਚਿੰਤਾ ਕਰਨ ਵਾਲੇ ਨੇ, ਐਸੇ ਸਭ ਲੋਕਾਂ ਦਾ।